ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਵੀਡੀਓ ਦੀ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਜਾਣੀ ਕਿ 19 ਜੂਨ 2024 ਰਾਤ ਦੇ ਮੌਸਮ ਦੇ ਕੀ ਹਾਲਾਤ ਨੇ, ਕਿਸ ਏਰੀਆ ਦੇ ਵਿੱਚ ਅੱਜ ਮੀਂਹ ਪਿਆ ਹੈ ਜੀ, ਕਿਸ ਏਰੀਆ ਦੇ ਵਿੱਚ ਬੱਦਲਵਾਈ ਹੈ, ਕਦੋਂ ਹਨੇਰੀ ਦਾ ਹਾਲਾਤ ਕੀ ਬਣਦੇ ਦਿਖਾਈ ਦੇ ਰਹੇ ਨੇ ਤੇ ਕਿਸ ਏਰੀਆ ਦੇ ਵਿੱਚ ਅੱਜ ਰਾਤ ਨੂੰ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਡਿਸਕਸ ਕਰਾਂਗੇ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਹੋਈ ਹੈ ਜੀ। ਪੂਰਾ ਪੰਜਾਬ ਤਾਂ ਨਹੀਂ ਕਹਿ ਸਕਦੇ ਆਪਾਂ, ਜ਼ਿਆਦਾਤਰ ਮਾਲਵੇ ਦਾ ਖੇਤਰ ਅਤੇ ਦੁਆਬੇ ਦਾ ਖੇਤਰ ਇਸ ਦੇ ਵਿੱਚ ਕਵਰ ਦਿਖਾਈ ਦੇ ਰਹੇ ਨੇ। ਫਿਲਹਾਲ ਟੁੱਟਵੇਂ ਰੂਪ ਦੇ ਵਿੱਚ ਮਾਝੇ ਦੇ ਵਿੱਚ ਵੀ ਬੱਦਲਵਾਈ ਬਣੀ ਹੋਈ ਦਿਖਾਈ ਦੇ ਰਹੀ ਹੈ। ਅੱਜ ਸ਼ਾਮ ਲਗਭਗ 5 ਤੇ 6 ਵਜੇ ਦੇ ਬਾਅਦ ਲਗਾਤਾਰ ਜਿਹੜੀ ਬੈਲਟ ਹੈ ਦੁਆਬੇ ਦੀ, ਅਨੰਦਪੁਰ ਸਾਹਿਬ, ਨੰਗਲ ਤੋਂ ਲੈ ਕੇ ਆਪਣਾ ਮੋਹਾਲੀ ਤੱਕ ਟੱਚ ਕਰਦੀ ਹੈ ਜੀ, ਉਹਦੇ ਵਿੱਚ ਬਹੁਤ ਵਧੀਆ ਮੀਂਹ ਦੀ ਖਬਰਾਂ ਆਈਆਂ ਨੇ। ਟੈਂਪਰੇਚਰ ਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ ਤੇ ਨਾਲ ਲੱਗਦੇ ਅੱਗੇ ਹੁਣ ਤੁਹਾਨੂੰ ਅਗਰ ਜ਼ੂਮ ਕਰਕੇ ਦਿਖਾਇਆ ਜਾਵੇ ਤਾਂ ਆਹ ਏਰੀਆ ਤੁਸੀਂ ਦੇਖ ਸਕਦੇ ਹੋ। ਇਸ ਏਰੀਆ ਦੇ ਵਿੱਚ ਬਹੁਤ ਸੰਘਣਾ ਮੀਂਹ ਪੰਜਾਬ ਦੇ ਵਿੱਚ ਪਿਆ ਹੈ, ਜਿਹੜਾ ਕਿ ਇਹ ਏਰੀਆ ਰੋਪੜ ਜ਼ਿਲ੍ਹੇ ਦਾ ਖਾਸ ਕਰਕੇ ਏਰੀਆ, ਜਿਹਦੇ ਵਿੱਚ 150-200 ਕਿਲੋਮੀਟਰ ਦੀ ਅਗਰ ਗੱਲ ਕਰੀਏ ਤਾਂ ਆਪਾਂ, ਤਾਂ ਇਹਦੇ ਵਿੱਚ ਬੈਲਟ ਜਿਹੜੀ ਹੈ ਉਹਦੇ ਵਿੱਚ ਕਾਫੀ ਸੋਹਣਾ ਮੀਂਹ ਪੈਣ ਦੀ ਖਬਰਾਂ ਆਈਆਂ ਨੇ। ਲਗਭਗ ਅਗਰ ਗੱਲ ਕਰੀਏ ਤਾਂ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਰੋਪੜ, ਕੁਰਾਲੀ, ਮੋਹਾਲੀ, ਮੋਰਿੰਡਾ, ਅੱਗੇ ਮੋਹਾਲੀ ਦੇ ਅੱਗੇ ਥੋੜ੍ਹਾ ਜਿਹਾ ਚੰਡੀਗੜ੍ਹ ਦਾ ਕੁਛ ਹਿੱਸਾ ਜੀ ਤੇ ਫਤਿਹਗੜ੍ਹ ਸਾਹਿਬ ਦੇ ਕੁਛ ਏਰੀਏ, ਇਹਨਾਂ ਦੇ ਵਿੱਚ ਮੀਂਹ ਦੀ ਖਬਰਾਂ ਬਹੁਤ ਸੋਹਣੀਆਂ ਆਈਆਂ ਨੇ। ਤੇ ਬਾਕੀ ਅੱਜ ਰਾਤ ਦੀ ਗੱਲ ਕਰੀਏ ਤਾਂ ਓਵਰਆਲ ਸੈਂਟਰਲ ਪੰਜਾਬ ਦੇ ਵਿੱਚ ਇਹ ਸਿਸਟਮ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ। ਰਾਤ ਦੇ ਵੇਲੇ ਉੱਥੇ ਕਾਰਵਾਈ ਹੋਣ ਦੀ ਉਮੀਦ ਹੈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਕਿਸ ਏਰੀਆ ਦੇ ਵਿੱਚ ਮੀਂਹ ਪਿਆ ਹੈ ਜਾਂ ਨਹੀਂ ਪਿਆ। ਇਹ ਸੀ ਅੱਜ ਰਾਤ ਦੀ ਅਪਡੇਟ। ਬਾਕੀ ਗੱਲ ਕਰ ਲਈਏ ਕੱਲ੍ਹ ਦੀ ਅਪਡੇਟ ਦੀ, ਤਾਂ ਕੱਲ੍ਹ ਸਵੇਰੇ ਵੀ ਮੀਂਹ ਦੇ ਥੋੜ੍ਹੇ ਬਹੁਤੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਤੇ ਉਹ ਜੋ ਵੀ ਅਪਡੇਟ ਹੋਵੇਗੀ ਜਲਦ ਸਵੇਰ ਦੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਨਵੀਂ ਅਪਡੇਟਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ ਤੇ ਤੁਹਾਡੇ ਏਰੀਆ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਉਹ ਜ਼ਰੂਰ ਮੈਂਸ਼ਨ ਕਰ ਦਿਓ ਜੀ। ਬਣੇ ਰਹੋ ਚੈਨਲ Weather Updates Today ਦੇ ਨਾਲ।